ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨਾ ਕਰਮਾ। ਜਾਤ ਅਜਾਤ ਅਜੂਨੀ ਸੰਭਉ, ਨਾ ਤਿਸ ਭਾਉ ਨਾ ਭਰਮਾ। ਸਾਚੇ ਸਚਿਆਰ ਵਿਟਹੁ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੈ ਸ਼ਬਦ ਨੀਸਾਨ। ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨਾ ਨਾਰੀ। ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਘਾਟ ਘਾਟ ਅੰਤਰ ਬ੍ਰਹਮ ਲੁਕਾਇਆ, ਘਾਟ ਘਾਟ ਜੋਤ ਸਬਾਈ। ਬੱਜਰ ਕਪਾਟ ਮੁਕਤੀ ਗੁਰਮਤੀ, ਨਿਰਭੈ ਤਾੜੀ ਲਾਈ। ਜੰਤ ਉਪਾਇ ਕਾਲ ਸਿਰ ਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵਹਿ, ਛੂਟਹਿ ਸ਼ਬਦ ਕਮਾਈ। ਸੂਚੈ ਭਾਡੈ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੈ ਕਉ ਪਰਮ ਤੰਤ ਮਿਲਾਇਆ, ਨਾਨਕ ਸਰਣ ਤੁਮਾਰੀ।
ਸੋਰਠ ਮਹੱਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ, ਤਿਉ ਸਾਖਤ ਮਰੈ ਪਿਆਸ। ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਮਨ ਰੇ RAM ਨਾਮ ਜਸ ਲੇ, ਬਿਨ ਗੁਰ ਇਹੋ ਰਸ ਕਿਉ ਲਹਉ, ਗੁਰ ਮਿਲੈ ਹਰ ਦੇ। ਰਹਾਉ। ਸੰਤ ਜਨਾ ਮਿਲ ਸੰਗਤੀ, ਗੁਰਮੁਖ ਤੀਰਥ ਹੋਏ। ਅੱਠ ਸੱਠ ਤੀਰਥ ਮੱਜਨਾ, ਗੁਰ ਦਰਸ ਪ੍ਰਾਪਤ ਹੋਏ।
ਗੁਰ ਦਰਸ ਪ੍ਰਾਪਤ ਹੋਵੇ।
ਅੱਠ ਸੱਠ ਤੀਰਥ ਮੱਜਨਾ, ਗੁਰ ਦਰਸ ਪ੍ਰਾਪਤ ਹੋਏ। ਜਿਉ ਜੋਗੀ ਜਾਤ ਬਾਹਰਾ, ਤਪ ਨਾਹੀ ਸਤ ਸੰਤੋਖ। ਤਿਉ ਨਾਮੈ ਬਿਨ ਦੇਹੁਰੀ, ਜਮ ਅਮਾਰੈ ਜਮ ਮਾਰੈ ਅੰਤਰ ਦੋਖ।
ਤਿਉ ਨਾਮੈ ਬਿਨ ਦੇਹੁਰੀ, ਇਸ ਨੂੰ ਦੇਹੁਰੀ ਛੇਤੀ ਬੋਲਣਾ ਹੈ, ਦੇਹੁਰੀ ਹੋ- ਹੋੜਾ ਨਹੀਂ ਲਾ ਦੇਣਾ ਹੈ ਇਹਦੇ। ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ।
ਤਿਉ ਨਾਮੈ ਬਿਨ ਦੇਹੁਰੀ, ਜਮ ਮਾਰੈ ਅੰਤਰ ਦੋਖ। ਸਾਖਤ ਪ੍ਰੇਮ ਨ ਪਾਈਐ।
ਸਾਕਤ ਪ੍ਰੇਮ ਨਾ ਪਾਈਐ।
ਹਰ ਪਾਈਐ ਸਤਿਗੁਰ ਭਾਇ, ਸੁਖ ਦੁਖ ਦਾਤਾ ਗੁਰ ਮਿਲੈ, ਕਹੁ ਨਾਨਕ ਸਿਫਤ ਸਮਾਇ।
ਸਲੋ ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਪੇਖਾਰੀ ਜੀਉ।
ਹਾਂ, ਜੀਉ ਪਦ ਨਖੇਰ ਕੇ ਪੜ੍ਹਨੇ ਹਨ।
ਮੈਂ ਕਿਆ ਮਾਗੋ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ।
ਹਰ ਦੀਜੈ ਨਾਮ ਪਿਆਰੀ ਜੀਉ।
ਘਾਟ ਘਾਟ ਰਵ ਰਹਿਆ ਬਨਵਾਰੀ।
ਘਾਟ ਘਾਟ ਪਦ ਤੇ।
ਘਾਟ ਘਾਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸਬਦੀ ਦੇਖ ਨਿਹਾਰੀ ਜੀਉ। ਰਹਾਉ।
ਆ
ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ।
ਆਮ ਜਦੋਂ ਪਾਠੀ ਸਿੰਘ ਮੁਖਵਾਕ ਲੈਂਦੇ ਨੇ ਨਾ, ਜੀਓ ਭਿਖਾਰੀ ਜੀਓ, ਊੜਾ ਨਾਲੇ ਖੁੱਲੇ ਮੂੰਹ ਵਾਲੇ ਲਾ ਦਿੰਦੇ ਨੇ, ਨਾਲੇ ਭਿਖਾਰੀ ਦਾ ਸਨਮਾਨ ਜੀਓ ਦੇ ਨਾਲ ਕਰ ਦਿੰਦੇ ਨੇ। ਇਸ ਕਰਕੇ ਅਸ਼ੁੱਧ ਉਚਾਰਨ ਹੈ, ਵੱਖਰਾ ਬੋਲਣਾ ਜੀਓ, ਨਾਲੇ ਬੰਦੂ ਮੂੰਹ ਵਾਲਾ ਊੜਾ ਬੋਲਣਾ, ਹੋੜੇ ਨਹੀਂ ਲਾਈ ਜਾਣੇ ਖੁੱਲੇ ਮੂੰਹ ਵਾਲੇ।
ਸੋ ਬ੍ਰਹਮ ਅਜੋਨੀ ਹੈ ਭੀ ਹੋਨੀ।
ਹਾਂਜੀ, ਇਹ ਵੀ ਹੈ ਭੀ ਹੁਨੀ।
ਘਾਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ।
ਬੱਪੜੋ ਪੱਪੇ ਔਂਕੜ ਲਾ ਕੇ ਉਚਾਰਨ ਕਰਨਾ ਹੈ।
ਸਤਿਗੁਰ ਮਿਲੈ ਤਾ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ।
ਸਾਕਤ ਬਾਜੀ।
ਸਾਕਤ ਬਾਜੀ ਹਾਰੀ ਜੀਓ।
ਸਤਿਗੁਰ ਬੰਧਨ ਤੋੜ ਨਰਾਰੇ, ਬਹੁੜ ਨਾ ਗਰਭ ਮਝਾਰੀ ਜੀਉ।
ਸਤਿਗੁਰ ਪਦ ਤੇ ਯਮਕ ਲਾ ਦੇਣੀ ਹੈ। ਸਤਿਗੁਰ ਬੰਧਨ ਤੋਰ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀਉ।
ਬਹੁਰ ਨਾ।
ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ।
ਸੋਰਠ ਮਹੱਲਾ ਪਹਿਲਾ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਛੋਡੋ ਵੇਸ ਭੇਖ ਚਤੁਰਾਈ, ਦੁਵਿਧਾ ਇਹੋ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਾਤ ਜਾਹੀ ਜੀਉ।
ਮਨ ਰੇ
ਮਨ ਰੇ ਥਿਰ ਰਹੋ, ਇਥੇ ਵਿਸਰਾਮ ਹੈ। ਮਤ ਇਥੇ ਯਮਕ ਲਾ ਦੇਣੀ ਹੈ। ਕਤ ਜਾਹੀ ਜੀਉ, ਮਤ ਕਤ ਨਹੀਂ ਕਹਿ ਦੇਣਾ, ਦੋਵੇਂ ਪਦ ਪੋਲੇ ਹੀ ਉਚਾਰਨ ਕਰਨੇ।
ਕਦ ਜੀ। ਬਾਹਰ।
ਬਾਹਰ ਢੂਡਤ ਬਹੁਤ ਦੁਖ ਪਾਵਹਿ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਅਵਗੁਣ ਛੋੜ ਗੁਣਾ ਕਉ ਧਾਵਹੁ, ਕਰ ਅਵਗੁਣ ਪਛਤਾਹੀ ਜੀਉ। ਸਰ ਆਪ ਸਰ ਕੀ ਸਾਰ ਨ ਜਾਣ ਹੈ। ਇਹ ਆਪ ਸਰ, ਆਪ ਤੇ ਸਰ ਦੇ ਵਿੱਚ ਡੈਸ਼ ਦੇ ਕੇ ਕਰਨਾ, ਕਈ ਅਫਸਰ ਹੀ ਕਹਿ ਜਾਂਦੇ ਹਨ, ਪੱਪਾ ਸ਼ੁੱਧ ਬੋਲਣਾ। ਸਰ ਆਪਸਰ ਕੀ ਸਾਰ ਨਾ ਜਾਣ ਹੈ, ਫਿਰ ਫਿਰ ਕੀਚ ਬੁਡਾਹੀ ਜੀਉ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵਹੁ ਕਾਹੀ ਜੀਉ। ਨਾਵਹੁ ਭਾਰਾ ਉਚਾਰਨ ਕਰਨਾ। ਨਿਰਮਲ ਨਾਮ ਜਪਹੁ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰ ਹਰ ਲੋਭ ਨਿੰਦਾ ਕੂੜ ਤਿਆਗਹੁ, ਪਰ ਹਰ ਹਾਂਜੀ ਲੋਭ ਨਿੰਦਾ ਕੂੜ ਤਿਆਗਹੁ, ਸਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੈ ਤਿਉ ਰਾਖੋ ਹਰ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ।
ਸੋਰਠ ਮਹੱਲਾ ਪਹਿਲਾ ਪੰਚ ਪਦੇ। ਆਪਣਾ ਘਰ ਮੂਸਤ ਰਾਖ ਨਾ ਸਾਕਹਿ।
ਆਪਣਾ ਕਰ ਮੂਸਤ ਰਾਖ ਨਾ ਸਕੈ।
ਆਪਣਾ ਘਰ ਮੂਸਤ ਰਾਖ ਨਾ ਸਾਕਹਿ, ਕੀ ਪਰ ਘਰ ਜੋਹਨ ਲਾਗਾ।
ਹਾਂਜੀ, ਕੀ ਇੱਥੇ ਯਮਕ ਲਾ ਦੇਣੀ ਹੈ। ਪਰ ਘਰ ਜੋਹਨ ਲਾਗਾ।
ਘਰ ਦਰ ਰਾਖੈ ਜੇ ਰਸ ਚਾਖੈ, ਜੋ ਗੁਰਮੁਖ ਸੇਵਕ ਲਾਗਾ। ਮਨ ਰੇ ਸਮਝ ਕਵਣ ਮਤ ਲਾਗਾ।
ਮਨ ਰੇ ਸਮਝ ਕਵਨ ਮਤ ਲਾਗਾ।
ਨਾਮ ਵਿਸਾਰ ਆਨ ਰਸ ਲੋਭਾਨੇ, ਫਿਰ ਪਛਤਾਹੇ ਅਭਾਗਾ। ਰਹਾਉ। ਆਵਤ ਕੋ ਹਰਖ ਜਾਤ ਕੋ ਰੋਵਹਿ, ਇਹੋ ਦੁਖ ਸੁਖ ਨਾਲੇ ਲਾਗਾ। ਆਪੇ ਦੁਖ ਸੁਖ ਭੋਗ ਭੋਗਾਵੈ, ਗੁਰਮੁਖ ਸੋ ਅਨੁਰਾਗਾ। ਹਰ ਰਸ ਉਪਰ ਹਰ ਰਸ ਉਪਰ ਅਵਰ ਕਿਆ ਕਹੀਐ, ਜਿਨ ਪੀਆ ਸੋ ਤ੍ਰਿਪਤਾਗਾ। ਮਾਇਆ ਮੋਹਿਤ ਜਿਨ ਇਹੋ ਰਸ ਖੋਇਆ, ਜਾ ਸਾਖਤ ਦੁਰਮਤ ਲਾਗਾ। ਮਨ ਕਾ ਜੀਉ ਪਵਨ ਪਦ ਦੇਹੀ, ਦੇਹੀ ਮਹਿ ਦੇਹੀ ਮਹਿ ਦੇਉ ਸਮਾਗਾ। ਜੇ ਤੂੰ ਦੇਹ ਤਾ ਹਰ ਰਸ ਗਾਈ, ਮਨ ਤ੍ਰਿਪਤੈ ਹਰ ਲਿਵ ਲਾਗਾ। ਸਾਧ ਸੰਗਤ ਮਹਿ ਹਰ ਰਸ ਪਾਈਐ, ਗੁਰ ਮਿਲਿਐ ਜਾਮ ਭਉ ਭਾਗਾ। ਨਾਨਕ RAM ਨਾਮ ਜਪ ਗੁਰਮੁਖ, ਹਰ ਪਾਏ ਮਸਤਕ ਭਾਗਾ।
ਸੋਰਠ ਮਹੱਲਾ ਪਹਿਲਾ। ਸਰਬ ਜੀਆ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ।
ਬਿਨ ਲੇਖੈ ਨਹੀਂ ਕੋਈ ਜੀਉ।
ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਮਨ ਰੇ RAM ਜਪਹੁ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵਹ, ਹਰ ਦਾਤਾ ਭੁਗਤਾ ਸੋਈ। ਰਹਾਉ।
ਜੋ ਅੰਤਰ ਸੋ ਬਾਹਰ ਦੇਖੋ।
ਹਾਂ, ਜੋ ਅੰਤਰ ਸੋ ਬਾਹਰ ਦੇਖੋ।
ਅਵਰ ਨ ਦੂਜਾ ਕੋਈ ਜੀਉ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ।
ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ।
ਘਾਟ ਘਾਟ ਜੋਤ ਸਮੋਈ ਜੀਉ। ਚਲਤੋ ਠਾਕ ਰਖੋ ਘਰ ਆਪਣੈ।
ਚਲਤੋ ਕਨੌੜੇ ਨਾਲ ਹੀ ਉਚਾਰਨ ਕਰ।
ਗੁਰ ਮਿਲਿਆ ਇਹ ਮਤ ਹੋਈ ਜੀਉ। ਦੇਖ ਅਦ੍ਰਿਸ਼ਟ ਰਹੋ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਪੀਵਹੁ ਅਪਿਓ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਉ। ਜਨਮ ਮਰਨ ਭਵ ਭੰਜਨ ਗਾਈਐ, ਪੁਨਰਪ ਜਨਮ ਨ ਹੋਈ ਜੀਉ। ਤਤ ਨਿਰੰਜਨ ਨਿਰੰਜਨ ਜੋਤ
ਨਿਰ- ਨਿਰੰਜਨ ਨੰਨੇ ਦੀ ਸਿਹਾਰੀ ਲਾਇਆ ਕਰ।
ਤਤ ਨਿਰੰਜਨ ਜੋਤ ਸਬਾਈ, ਸੋਹੰ ਭੇ ਸੋਹੰ ਸੋਹੰ ਭੇਦ ਨ ਕੋਈ ਜੀਉ।
ਐ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ। ਸੋ ਹੰ ਭੇਦ ਨਾ ਕੋਈ ਜੀਉ। ਤਤ ਨਿਰੰਜਨ ਜੋਤ ਸਬਾਈ, ਸੋ ਹੰ ਭੇਦ ਨਾ ਕੋਈ ਜੀਉ।
ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ।
ਸੋਰਠ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾ ਤਿਸ ਭਾਵਾ ਤਦ ਹੀ ਗਾਵਾ, ਤਾ ਗਾਵੇ ਕਾ ਫਲ ਪਾਵਾ। ਤਾ ਪਦ ਤੇ ਵਿਸਰਾਮ ਹੈ। ਗਾਵੇ ਕਾ ਫਲ ਹੋਈ, ਜਾ ਆਪੇ ਦੇਵੈ ਸੋਈ। ਮਨ ਮੇਰੇ ਗੁਰ ਬਚਨੀ ਨਿਧ ਪਾਈ, ਤਾ ਤੇ ਸੱਚ ਮਹਿ ਰਹਿਆ ਸਮਾਈ। ਰਹਾਉ। ਗੁਰ ਸਾਖੀ ਅੰਤਰ ਜਾਗੀ, ਤਾ ਚੰਚਲ ਮਤ ਤਿਆਗੀ। ਗੁਰ ਸਾਖੀ ਕਾ ਉਜਿਆਰਾ, ਤਾ ਮਿਟਿਆ ਸਗਲ ਅੰਧਿਆਰਾ। ਇਹ ਅੰਧਿਆਰਾ ਉਚਾਰਨ ਕਰਨਾ ਹੈ ਤੇ ਉਜਿਆਰਾ ਬੋਲਣਾ ਹੈ। ਕਈ ਉਜਿਆਰਾ ਕਹਿ ਜਾਂਦੇ ਹਨ ਸਿਹਾਰੀ ਲਾ ਕੇ, ਬਿਹਾਰੀ ਨਾਲ ਬੋਲਣਾ ਹੈ। ਅੰਧਿਆਰਾ ਐੜੇ ਉੱਤੇ ਟਿੱਪੀ, ਧੱਦੇ ਸਿਹਾਰੀ, ਐੜੇ ਕੰਨਾ, ਰਾਰੇ ਕੰਨਾ, ਅੰਧਿਆਰਾ ਬੋਲਣਾ। ਗੁਰ ਚਰਨੀ ਮਨ ਲਾਗਾ, ਤਾ ਜਾਮ ਕਾ ਮਾਰਗ ਭਾਗਾ। ਭੈ ਵਿੱਚ ਨਿਰਭਉ ਪਾਇਆ, ਤਾ ਸਹਜੈ ਕੈ ਘਰ ਆਇਆ। ਭਣਤ ਨਾਨਕ ਬੂਝੈ ਕੋ ਵਿਚਾਰੀ, ਬੂਝੈ ਪਦ ਤੇ ਯਮਕ ਲਾ ਦੇ। ਇਸ ਜਗ ਮਹਿ ਕਰਨੀ ਸਾਰੀ, ਕਰਨੀ ਕੀਰਤ ਹੋਈ, ਜਾ ਆਪੇ ਮਿਲਿਆ ਸੋਈ।
ਸੋਰਠ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਧ ਆਇਆ।
ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਧ ਆਇਆ।
ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋ ਆਪ ਗਵਾਇਆ।
ਹਾਂ, ਜਿਨ ਪਦ ਤੇ ਯਮਕ ਲਾ ਦੇਣੀ ਹੈ, ਜਿਨ ਵਿੱਚੋਂ ਆਪ ਗਵਾਇਆ।
ਅਨ ਦਿਨ ਗੁਣ ਗਾਵਹਿ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ।
ਇਹ ਵਿਸਰਾਮ ਧਿਆਨ ਨਾਲ ਇਸੇ ਤਰ੍ਹਾਂ ਹੀ ਲਾਉਣਾ ਹੈ। ਅਨ ਦਿਨ ਗੁਣ ਗਾਵਹਿ, ਇੱਥੇ ਠਮਕ, ਨਿਤ ਸਾਚੇ, ਇੱਥੇ ਵਿਸਰਾਮ ਹੈ। ਗੁਰ ਕੈ ਸ਼ਬਦ ਸੁਹਾਇਆ।
ਮੇਰੇ ਠਾਕੁਰ ਹਮ ਬਾਰਕ ਸਰਨ ਤੁਮਾਰੀ।
ਮੇਰੇ ਠਾਕੁਰ, ਇੱਥੇ ਵਿਸਰਾਮ।
ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ।
ਗਿਰਹੀ ਰਹਾਉ।
ਰਹਾਉ।
ਜਾਗਤ ਰਹੇ ਤਿਨੀ ਪ੍ਰਭ ਪਾਇਆ, ਸਬਦੇ ਹਉ ਮੈਂ ਮਾਰੀ। ਗਿਰਹੀ ਮਹਿ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਇਹ ਮਨੁਆ ਦਹਿ ਦਿਸ ਧਾਵਦਾ, ਦੂਜੈ ਭਾਇ ਖੁਆਇਆ। ਮਨ ਮੁਖ ਮੁਗਧ ਹਰ ਨਾਮ ਨਾ ਚੇਤੈ, ਬਿਰਥਾ ਜਨਮ ਗਵਾਇਆ। ਸਤਿਗੁਰ ਭੇਟੇ ਤਾ ਨਾਉ ਪਾਏ, ਹਉਮੈ ਮੋਹ ਚੁਕਾਇਆ। ਹਰ ਜਨ ਸਾਚੇ ਸਾਚ ਕਮਾਵਹਿ, ਗੁਰ ਕੈ ਸ਼ਬਦ ਵਿਚਾਰੀ। ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ। ਨਾਨਕ ਨਾਵਹੁ ਗਾਤ ਮਤ ਪਾਈ।
ਹਾਂਜੀ, ਨਾਵਹੁ ਪੋਲਾ ਹੀ ਬੋਲਣਾ ਹੈ।
ਇਹ
ਨਾਨਕ, ਇੱਥੇ ਯਮਕ ਲਾ ਦੇਣੀ ਹੈ। ਨਾਨਕ ਨਾਵਹੁ ਗਤ ਮਤ ਪਾਈ।
ਏਹਾ ਰਾਸ ਹਮਾਰੀ।
ਸੋਰਠ ਮਹੱਲਾ ਤੀਜਾ। ਭਗਤ ਖਜ਼ਾਨਾ ਭਗਤਨ ਕੋ ਦੀਆ, ਨਾਉ ਹਰ ਧਨ ਸਚ ਸੋਏ। ਅਖੁੱਟ ਨਾਮ ਧਨ ਕਦੇ ਨਖੁੱਟੈ ਨਾਹੀ, ਕਿਨੈ ਨਾ ਕੀਮਤ ਹੋਏ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਅਖੁੱਟ ਨਾਮ ਧਨ, ਇੱਥੇ ਠਮਕ, ਕਦੇ ਨਿਖੁੱਟੈ ਨਾਹੀ, ਇੱਥੇ ਵਿਸਰਾਮ ਹੈ। ਕਿਨੈ ਨਾ ਕੀਮਤ ਹੋਏ।
ਨਾਮ ਧਨ ਮੁਖ ਉਜਲੇ ਹੋਏ, ਹਰ ਪਾਇਆ ਸਚ ਸੋਏ। ਮਨ ਮੇਰੇ ਗੁਰ ਸਬਦੀ ਹਰ ਪਾਇਆ ਜਾਏ।
ਮੇਰੇ ਮਨ ਮੇਰੇ ਤੇ ਵਿਸਰਾਮ।
ਬਿਨ ਸਬਦੈ ਜਗ ਭੁੱਲਦਾ ਫਿਰਦਾ।
ਜਿਹੜਾ ਸ਼ਬਦ ਹੈ ਪਦ ਹੈ ਨਾ, ਇਹਨੂੰ ਸੁੱਧ ਕਰੋ, ਬੱਬਾ ਬੋਲਣਾ ਹੈ ਸ਼ਬਦ ਹੈ।
ਸ਼ਬਦੈ। ਬਿਨ ਸਬਦੈ ਜਗ ਭੁੱਲਦਾ ਫਿਰਦਾ, ਦਰਗਹਿ ਮਿਲੈ ਸਜਾਏ। ਰਹਾਉ। ਇਸ ਦੇਹੀ ਅੰਦਰ ਪੰਚ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ।
ਹਾਂ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ।
ਅੰਮ੍ਰਿਤ ਲੂਟਹਿ ਮਨ ਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ।
ਹਾਂ, ਕੋਈ ਨਾ ਸੁਣੈ ਪੁਕਾਰਾ, ਪੱਪੇ ਦੇ ਲੈਂਕੜ ਹੈ, ਧਿਆਨ ਨਾਲ ਪੁਕਾਰਾ ਨਹੀਂ ਕਹਿਣਾ, ਪੁਕਾਰਾ ਇਕੱਠਾ ਹੀ ਬੋਲਣਾ।
ਅੰਧਾ ਜਗਤ ਅੰਧ ਵਰਤਾਰਾ, ਬਾਜ ਗੁਰੂ ਗੁਬਾਰਾ।
ਬਾਜ ਗੁਰੂ ਗੁਬਾਰਾ,
ਗੁਬਾਰਾ। ਹਉਮੈ ਮੇਰਾ ਕਰ ਕਰ ਵਿਗੁੱਤੇ, ਇਹੋ ਚਲੈ ਨਾ ਚਲਦਿਆ ਨਾਲ। ਗੁਰਮੁਖ ਹੋਵੈ ਸੋ ਨਾਮ ਧਿਆਵੈ, ਸਦਾ ਹਰ ਨਾਮ ਸਮਾਲ। ਸੱਚੀ ਬਾਣੀ ਹਰ ਗੁਣ ਗਾਵੈ, ਨਦਰੀ ਨਦਰ ਨਿਹਾਲ। ਸਤ ਗੁਰ ਗਿਆਨ ਸਦਾ ਘਟ ਚਾਨਣ, ਅਮਰ ਸਿਰ ਬਾਦ ਸਾਹਾ।
ਬਾਦਸ਼ਾਹ ਇਕੱਠਾ ਹੀ ਹੈ।
ਬਾਦ ਸਾਹਾ। ਅਣਦਿਨ ਭਗਤ ਕਰਹਿ ਦਿਨ ਰਾਤੀ, RAM ਨਾਮ ਸੱਚ ਲਾਹਾ। ਨਾਨਕ RAM ਨਾਮ ਨਿਸਤਾਰਾ, ਸ਼ਬਦ ਰਤੇ ਹਰ ਪਾਹਾ।
ਸੋਰਠ ਮਹੱਲਾ ਤੀਜਾ। ਦਾਸਨ ਦਾਸ ਹੋਵੈ ਤਾ ਹਰ ਪਾਈ, ਵਿੱਚ ਹੋ ਆਪ ਗਵਾਈ। ਭਗਤਾ ਕਾ ਕਾਰਜ ਹਰ ਆਨੰਦ ਹੈ, ਆਨ ਦਿਨ ਹਰ ਗੁਣ ਗਾਈ। ਸ਼ਬਦ ਰਤੇ ਸਦਾ ਇਕ ਰੰਗੀ, ਹਰ ਸਿਉ ਰਹੇ ਸਮਾਈ। ਇੱਕ ਰੰਗੀ ਪਾਠ ਜਿਹੜਾ ਇਹ ਇਕੱਠਾ ਪਾਠ ਹੈ। ਸ਼ਬਦ ਰਤੇ ਸਦਾ ਇੱਕ ਰੰਗੀ, ਇੱਥੇ ਵਿਸਰਾਮ ਹੈ। ਹਰ ਸਿਉ ਰਹੇ ਸਮਾਈ। ਹਰ ਜੀਉ ਸਾਚੀ ਨਦਰ ਤੁਮਾਰੀ, ਆਪਣੇ ਦਾਸਾਂ ਨੂੰ ਕਿਰਪਾ ਕਰ ਪਿਆਰੀ। ਰੱਖ ਹੋ ਪੈਜ ਹਮਾਰੀ। ਰਹਾਉ। ਸ਼ਬਦ ਸਲਾਹੀ ਸਦਾ ਹਉ ਜੀਵਾ, ਗੁਰਮਤੀ ਭਉ ਭਾਗਾ। ਮੇਰਾ ਪ੍ਰਭ ਸਾਚਾ ਆਤ ਸੁਆਲਿਓ, ਗੁਰ ਸੇਵਿਆ ਚਿਤ ਲਾਗਾ। ਸਾਚਾ ਸ਼ਬਦ ਸੱਚੀ ਸੱਚ ਬਾਣੀ, ਸੋ ਜਨ ਅਨ ਦਿਨ ਜਾਗਾ। ਮਹਾ ਗੰਭੀਰ ਸਦਾ ਸੁਖ ਦਾਤਾ, ਤਿਸ ਕਾ ਅੰਤ ਨਾ ਪਾਇਆ। ਪੂਰੇ ਗੁਰ ਕੀ ਸੇਵਾ ਕੀਨੀ, ਅਚਿੰਤ ਹਰ ਮਨ ਵਸਾਇਆ। ਅਚਿੰਤ ਪਦ ਤੇ ਯਮਕ ਲਾ ਦੇਣੀ।
ਮਨ ਤਨ ਨਿਰਮਲ ਸਦਾ ਸੁਖ ਅੰਤਰ, ਵਿੱਚੋ ਭਰਮ ਚੁਕਾਇਆ। ਹਰ ਕਾ ਮਾਰਗ ਸਦਾ ਪੰਥ ਵਿਖੜਾ, ਕੋ ਪਾਈ ਗੁਰ ਵਿਚਾਰਾ। ਹਰ ਕੈ ਰੰਗ ਰਾਤਾ ਸਬਦੀ ਮਾਤਾ, ਹਉਮੈ ਤਜੇ ਵਿਕਾਰਾ। ਨਾਨਕ ਨਾਮ ਰਤਾ ਇਕ ਰੰਗੀ, ਸ਼ਬਦ ਸਵਾਰਨ ਹਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।